ਸਤਿ ਸ਼੍ਰੀ ਅਕਾਲ ਦੋਸਤੋ, ਸਵੇਰ ਦਾ ਸਮਾਂ ਹੋ ਚੁੱਕਿਆ। ਆਪਾਂ ਨਿਕਲੇ ਹਾਂ ਇਹਨਾਂ ਨੂੰ ਆਹ ਚੌਲ ਤੇ ਅੱਜ ਦਹੀਂ ਲੈ ਕੇ। ਸੋ ਭਰਾਵੋ, ਇਸ ਚੈਨਲ ਦੇ ਵਿੱਚ ਜੋ ਮੈਂ YouTube channel ਬਣਾਇਆ ਹੋਇਆ ਹੈ, ਇਸ ਚੈਨਲ ਦੇ ਵਿੱਚ ਰੋਜ਼ ਮੈਂ ਵੀਡੀਓ ਪਾਉਣਾ, ਇਹਨਾਂ ਨੂੰ ਜੋ ਵੀ ਖਾਣਾ ਲੈ ਕੇ ਜਾਂਦਾ ਜਾਂ ਜੋ ਵੀ ਜੋ ਇਹਨਾਂ ਦੀ ਐਕਟੀਵਿਟੀ ਕਰਦਾ ਮੈਂ, ਕਿਉਂ ਸੇਵਾ ਤਾਂ ਮੈਂ ਪਿਛਲੇ ਦਸ ਸਾਲਾਂ ਤੋਂ ਕਰਦਾ ਆਉਣਾ, ਪਰ ਕੁਝ ਦੋਸਤ ਮੈਨੂੰ ਕਹਿੰਦੇ ਵੀ ਤੂੰ ਵੀ ਆਪਦਾ YouTube channel ਬਣਾ। ਉਹ ਇਸ ਕਰਕੇ ਕਿ ਲੋਕ ਕਹਿੰਦੇ ਵੀ ਤੈਨੂੰ ਦੇਖ ਕੇ ਸ਼ਾਇਦ ਕੋਈ ਪ੍ਰਭਾਵਿਤ ਹੋ ਜਾਵੇ। ਚਲੋ ਜੇ ਇੱਕ ਵੀ ਬੰਦਾ ਸਾਡੇ ਇਸ ਚੈਨਲ ਦੇ ਨਾਲ ਜੁੜਨ ਦੇ ਨਾਲ ਉਹ ਸੇਵਾ ਕਰਨ ਲੱਗ ਜਾਵੇ ਇਹਨਾਂ ਦੀ, ਜਾਂ ਇਹਨਾਂ ਨੂੰ ਰੋਟੀ ਪਾਣੀ ਜੋ ਵੀ ਹੈਗਾ ਪਾਉਣ ਲੱਗ ਜਾਵੇ, ਤਾਂ ਭਲਾ ਹੀ ਹੋਵੇਗਾ। ਸੋ ਸਾਡਾ ਕੋਈ ਇਸ ਚੈਨਲ ਤੋਂ ਪੈਸੇ ਬਣਾਉਣਾ ਮਕਸਦ ਨਹੀਂ ਹੈਗਾ। ਹਾਂ, ਜੇ ਤੁਹਾਨੂੰ ਕੋਈ ਚੰਗੀ ਲੱਗਦੀ ਹੈ ਵੀਡੀਓ ਤਾਂ ਉਹਨੂੰ ਸ਼ੇਅਰ ਜਾਂ ਉਹ 'ਤੇ ਵਧੀਆ ਕਮੈਂਟ ਕਰ ਦਿਆ ਕਰੋ, ਲਾਈਕ ਕਰ ਦਿਆ ਕਰੋ। ਜੇ ਨਹੀਂ ਲੱਗਦੀ ਕੋਈ ਚੱਕਰ ਨਹੀਂ, ਕੋਈ ਲੋੜ ਨਹੀਂ ਹੈਗੀ। ਹਾਂ, ਦੱਸ ਦਿਆ ਕਰੋ ਵੀ ਸਾਡੇ 'ਚ ਆਹ ਨੁਕਸ ਨੇ, ਆਹ ਸੁਧਾਰ ਕਰਨ ਦੀ ਲੋੜ ਆ। ਸੋ ਭਰਾਵੋ, ਹੁਣ ਆਪਾਂ ਚੱਲੇ ਹਾਂ, ਸਵੇਰ ਦਾ ਸਮਾਂ ਹੋ ਚੁੱਕਿਆ ਤੇ ਹੁਣ ਇਹਨਾਂ ਨੂੰ ਲੈ ਕੇ ਚੱਲੇ ਆਪਾਂ ਦਹੀਂ ਚੌਲ। ਉਡੀਕਦੇ ਹੋਣੇ ਨੇ ਰਸਤੇ ਦੇ ਵਿੱਚ, ਤੁਹਾਨੂੰ ਮੈਂ ਉੱਥੇ ਵੀ ਉਹਨਾਂ ਦੀ ਵੀਡੀਓ ਬਣਾ ਕੇ ਦਿਖਾਵਾਂਗਾ। ਆਓ ਚੱਲੀਏ ਹੁਣ ਆਪਾਂ। ਇੱਕ ਤਾਂ ਬੈਠਾ ਮੇਰੇ ਕੋਲ, ਆ ਦੇ ਲੈ ਲੈ। ਆ ਜਾਓ। ਦੇਖੋ, ਉਡੀਕਦੇ ਸੀ ਆਪਾਂ ਨੂੰ ਬੈਠੇ। ਇਹ ਵਿਚਾਰੇ, ਇਹਨਾਂ ਨੂੰ ਵੀ ਆਸ ਰਹਿੰਦੀ ਹੈ ਵੀ ਕੋਈ ਆਊਗਾ ਸਾਡੇ ਲਈ ਖਾਣਾ ਲੈ ਕੇ। ਹਾਂਜੀ।